ਬਹੁਤ ਸਾਰੇ ਅਧਿਆਪਕਾਂ ਦੇ ਫੋਨ ਆ ਰਹੇ ਹਨ ਕਿ National Scholarship Portal 'ਤੇ ਵਜ਼ੀਫਾ ਕਿਸ ਤਰੀਕੇ ਨਾਲ ਅਪਲਾਈ ਹੋਣਾ, ਕਿਹੜੀਆਂ-ਕਿਹੜੀਆਂ ਸਕੀਮਾਂ ਅਧੀਨ ਵਜ਼ੀਫਾ ਅਪਲਾਈ ਕੀਤਾ ਜਾਵੇਗਾ ਜਾਂ ਇਹਦਾ ਸ਼ਡਿਊਲ ਕੀ ਹੋਵੇਗਾ, ਆਖਰੀ ਮਿਤੀ ਕਦੋਂ ਤੱਕ ਹੋਏਗੀ ਅਪਲਾਈ ਕਰਨ ਦੀ, ਇਸ ਦੇ ਨਾਲ ਹੀ ਸਕੀਮ ਦੀਆਂ ਸ਼ਰਤਾਂ ਕੀ ਹੋਣਗੀਆਂ ਜਾਂ ਲੋੜੀਂਦੇ ਡਾਕੂਮੈਂਟ ਕਿਹੜੇ ਅਪਲੋਡ ਕਰਨੇ ਪੈਣਗੇ। ਠੀਕ ਹੈ ਜੀ, ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲ ਕਰਦੇ ਹਾਂ step by step. Scholarships dot gov dot in website ਤੁਸੀਂ ਓਪਨ ਕਰਨੀ ਹੈ। ਇਹਦੇ ਵਿੱਚ ਜਦੋਂ ਸਕੀਮਾਂ ਬਾਰੇ ਤੁਸੀਂ ਜਾਣਕਾਰੀ ਲੈਣੀ ਹੈ, ਇਸ ਵਾਰੀ ਪੋਰਟਲ ਵਿੱਚ ਕਾਫੀ ਚੇਂਜ ਹੈ, ਇਹਦੀ ਲੁੱਕ ਵਿੱਚ ਚੇਂਜ ਆ, ਵਰਤੋਂ ਕਰਨ ਵਿੱਚ ਵੀ ਥੋੜ੍ਹੇ ਸਟੈਪ ਵੱਖਰੇ ਆ। ਸੋ ਜਦੋਂ ਤੁਸੀਂ ਸਕਾਲਰਸ਼ਿਪ ਸਕੀਮਾਂ ਬਾਰੇ ਜਾਣਕਾਰੀ ਲੈਣੀ ਹੈ, then ਜਦੋਂ ਤੁਸੀਂ ਪੋਰਟਲ ਨੂੰ ਖੋਲ੍ਹੋਗੇ, ਇੱਥੇ ਸਕਰੀਨ 'ਤੇ ਦੇਖੋਗੇ, ਹੋਮ ਸਕਰੀਨ 'ਤੇ ਚਾਰ ਲਾਈਨਾਂ ਬਣੀਆਂ ਹੋਈਆਂ ਕਲਰਫੁੱਲ, ਵੱਖੋ ਵੱਖਰੇ ਕਲਰ ਦੀਆਂ, ਇਹਨਾਂ 'ਤੇ ਕਲਿੱਕ ਕਰਨਾ। ਠੀਕ ਹੈ ਜੀ, ਇਹ ਮੈਨਿਊ ਹੈ, ਇਹਦੇ ਵਿੱਚ ਕਲਿੱਕ ਕਰਨ ਨਾਲ ਅੱਗੇ ਤੁਹਾਨੂੰ ਆਪਸ਼ਨਸ ਮਿਲਣਗੀਆਂ। ਇਸ ਤਰੀਕੇ ਨਾਲ ਪੇਜ ਦੇ ਉੱਪਰ ਸ਼ੋਅ ਹੋ ਜਾਏਗਾ। ਅੱਗੇ ਜਦੋਂ ਨਵਾਂ ਪੇਜ ਖੁੱਲ੍ਹੇਗਾ, ਸਕੀਮਸ ਔਨ N S P. ਠੀਕ ਹੈ ਜੀ, N S P portal ਦੇ ਉੱਪਰ ਕਿਹੜੀਆਂ-ਕਿਹੜੀਆਂ ਸਕੀਮਾਂ ਜਿਹੜੀਆਂ ਉਹ ਚੱਲ ਰਹੀਆਂ, ਉਹਨਾਂ ਬਾਰੇ ਕੰਪਲੀਟ ਜਾਣਕਾਰੀ। ਇਸ ਤਰੀਕੇ ਨਾਲ ਇੱਥੇ ਕਲਿੱਕ ਕਰਨ ਨਾਲ ਤੁਹਾਡੇ ਕੋਲ ਅੱਗੇ ਇੱਦਾਂ ਦਾ ਪੇਜ ਖੁੱਲ੍ਹ ਜਾਏਗਾ। ਇਹਦੇ ਵਿੱਚ ਜਿਵੇਂ ਪਹਿਲੀ ਸਕੀਮ ਜਿਹੜਾ ਉੱਪਰ ਡਿਪਾਰਟਮੈਂਟ ਵਾਈਜ਼, ਇਹਦੇ ਵਿੱਚ ਸਕੀਮਾਂ ਜਿਹੜੀਆਂ ਡਿਪਾਰਟਮੈਂਟ ਵਾਈਜ਼ ਸ਼ੋਅ ਹੁੰਦੀਆਂ, ਕਿਹੜੇ ਡਿਪਾਰਟਮੈਂਟ ਦੀ ਕਿਹੜੀ ਸਕੀਮ ਚੱਲ ਰਹੀ ਹੈ। ਸੋ ਡਿਪਾਰਟਮੈਂਟ ਜਿਹੜਾ ਉਹ ਦੇਖ ਕੇ ਉਹਦੇ 'ਤੇ ਤੁਸੀਂ ਅੱਗੇ ਸਕੀਮ ਦੇਖ ਸਕਦੇ ਹੋ। ਜਿਵੇਂ ਫਸਟ ਆਪਾਂ ਪਹਿਲਾਂ ਹੀ ਦੇਖ ਰਹੇ ਹਾਂ, Department of Empowerment of Persons with Disability। ਠੀਕ ਹੈ ਜੀ, ਇਹਦੇ ਵਿੱਚ ਡਿਸੇਬਲ ਬੱਚੇ ਜਿਹੜੇ ਹੁੰਦੇ ਆ, ਕਿਸੇ ਵੀ ਡਿਸੇਬਿਲਟੀ ਦੇ ਅਧੀਨ ਆਉਂਦੇ ਆ ਅਤੇ ਉਹਨਾਂ ਕੋਲ ਚਾਲੀ ਪਰਸੈਂਟ ਜਾਂ ਉਸ ਤੋਂ ਵੱਧ ਦਾ ਡਿਸੇਬਿਲਟੀ ਦਾ ਸਰਟੀਫਿਕੇਟ ਆ ਅਤੇ ਉਹ ਐਲੀਜੀਬਲ ਹੁੰਦੇ ਆ। ਠੀਕ ਹੈ, ਸਕੀਮ ਬਾਰੇ ਜਾਣਕਾਰੀ ਜਦੋਂ ਤੁਸੀਂ ਕੋਈ ਵੀ ਕਿਸੇ ਵੀ ਸਕੀਮ ਬਾਰੇ ਜਾਣਕਾਰੀ ਲੈਣੀ ਹੈ, ਇਹਦਾ ਰਾਈਟ ਸਾਈਡ 'ਤੇ ਇੱਦਾਂ ਡਰੋਪ ਡਾਊਨ ਬਟਨ ਦਾ ਨਿਸ਼ਾਨ ਬਣਿਆ ਹੋਇਆ। ਠੀਕ ਹੈ ਜੀ, ਇਹ ਡਰੋਪ ਡਾਊਨ ਬਟਨ 'ਤੇ ਕਲਿੱਕ ਕਰਨ ਨਾਲ ਸੇਮ ਇਸ ਤਰੀਕੇ ਦੀ ਸਕਰੀਨ ਜਿਹੜੀ ਉਹ ਤੁਹਾਡੇ ਕੋਲ ਓਪਨ ਹੋ ਜਾਏਗੀ। ਠੀਕ ਹੈ ਜੀ, ਇਹਦੇ ਉੱਤੇ ਨਾਲ ਹੀ ਸਕੀਮ ਸ਼ੋਅ ਹੋ ਜਾਣਗੀਆਂ, ਡਿਸੇਬਿਲਟੀ ਅਧੀਨ ਕਿਹੜੀ ਕਿਹੜੀ ਸਕੀਮ ਚੱਲ ਰਹੀ ਹੈ। ਸੋ ਇਹਦੇ ਵਿੱਚ ਪਹਿ ਜਿਵੇਂ ਪਹਿਲੇ 'ਤੇ ਸ਼ੋਅ ਹੋ ਰਹੀ ਹੈ, ਉਹ ਕਾਲਜਸ ਵਗੈਰਾ ਨਾਲ ਰਿਲੇਟਡ ਹੈ। ਨੈਕਸਟ ਥੱਲੇ ਹੈ, ਉਸ ਤੋਂ ਪੋਸਟ ਮੈਟ੍ਰਿਕ ਹੈ। ਇਹਦੇ ਵਿੱਚ ਜਿਹੜੇ ਹੈਗੇ ਆ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਜਿਹੜੇ ਬੱਚੇ ਡਿਸੇਬਿਲਟੀ ਵਾਲੇ ਆ, ਉਹ ਅਪਲਾਈ ਕਰ ਸਕਦੇ ਆ। ਠੀਕ ਹੈ ਜੀ, ਗਿਆਰ੍ਹਵੀਂ ਬਾਰ੍ਹਵੀਂ ਵਾਲੇ, ਪ੍ਰੀ ਮੈਟ੍ਰਿਕ ਦੇ ਵਿੱਚ ਨੌਵੀਂ ਤੋਂ ਨੌਵੀਂ ਦਸਵੀਂ। ਠੀਕ ਹੈ ਜੀ, ਕੁੱਲ ਮਿਲਾ ਕੇ ਨੌਵੀਂ ਤੋਂ ਬਾਰ੍ਹਵੀਂ ਤੱਕ ਦਾ ਪੋਰਟਲ ਦੇ ਉੱਪਰ ਅਪਲਾਈ ਹੋਵੇਗਾ। ਨਾਲ ਹੀ ਇਹਦਾ ਨੀਚੇ ਸ਼ਡਿਊਲ ਸ਼ੋਅ ਹੋ ਰਿਹਾ, ਲਾਸਟ ਡੇਟ ਕਿੰਨੀ ਹੈ ਅਪਲਾਈ ਕਰਨ ਦੀ। ਜਿਵੇਂ ਪਹਿਲੇ ਹੀ ਸਕੀਮ ਓਪਨ ਟਿਲ ਜਿਹੜਾ ਲਿਖਿਆ, ਇਹ ਸ਼ਡਿਊਲ ਹੈ ਜੀ। ਠੀਕ ਹੈ ਜੀ, ਜਿਵੇਂ ਇਕੱਤੀ ਦਸ ਦੋ ਹਜ਼ਾਰ ਚੌਵੀ। ਠੀਕ ਹੈ ਜੀ, ਨੈਕਸਟ ਅੱਗੇ ਜਿਹੜਾ ਉਹ ਐਪਲੀਕੇਸ਼ਨਾਂ ਦੇ ਉੱਪਰ ਪ੍ਰੋਸੈਸ ਜਦੋਂ ਕਰਾਂਗੇ, ਇੰਸਟੀਟਿਊਟ I D 'ਚ ਜਾਵਾਂਗੇ, ਡਿਫੈਕਟ ਕਰਾਂਗੇ ਜਾਂ ਦੁਬਾਰਾ ਅਪਰੂਵ ਕਰਾਂਗੇ, ਜਾਂ ਇੰਸਟੀਟਿਊਟ ਲੈਵਲ ਦਾ ਸ਼ਡਿਊਲ ਅੱਗੇ ਦਿੱਤਾ ਹੋਇਆ। ਠੀਕ ਹੈ ਜੀ, ਇਸ ਵਾਰ ਇਸ ਤਰੀਕੇ ਨਾਲ ਸਕੀਮ ਵਾਰ ਤੁਹਾਨੂੰ ਸ਼ਡਿਊਲ ਜਿਹੜਾ ਉਹ ਸ਼ੋਅ ਹੋ ਜਾਏਗਾ। ਠੀਕ ਹੈ ਜੀ, ਨੈਕਸਟ ਬਾਕੀ ਵੀ ਕਾਫੀ ਡਿਪਾਰਟਮੈਂਟਸ ਅਧੀਨ ਜਿਹੜੀਆਂ ਸਕੀਮਾਂ ਹੈਗੀਆਂ, ਪਰ ਮੇਨ ਜਿਹੜੀਆਂ ਆਪਣੇ ਨਾਲ ਰਿਲੇਟਡ ਹੈਗੀਆਂ, ਸਕੂਲਸ ਨਾਲ ਰਿਲੇਟਡ ਨੇ, ਜਿਵੇਂ ਨੈਕਸਟ ਹੈਗੀ ਹੈ ਮਿਨਿਸਟਰੀ ਆਫ ਮਿਨੋਰਿਟੀ ਅਫੇਅਰਸ। ਇਹਦੇ ਵਿੱਚ ਪ੍ਰੀ ਮੈਟ੍ਰਿਕ ਅਤੇ ਪੋਸਟ ਮੈਟ੍ਰਿਕ ਮਿਨੋਰਿਟੀ ਜਿਹੜੀ ਆ ਉਹ ਉਹ ਵਿਦਿਆਰਥੀਆਂ ਦਾ ਅਪਲਾਈ ਹੁੰਦਾ ਵਜ਼ੀਫਾ। ਇਹਦਾ ਹਜੇ ਨਵਾਂ ਸ਼ਡਿਊਲ ਇਸ ਸਾਲ ਲਈ ਨਹੀਂ ਆਇਆ, ਇਸ ਲਈ ਮੈਂ ਇਹ ਇਹਦੇ ਅੱਗੋਂ ਵਿੱਚੋਂ ਓਪਨ ਕਰਕੇ ਨਹੀਂ ਦਿਖਾਇਆ। ਨੈਕਸਟ ਆਪਣੇ ਕੋਲ ਜਿਹੜੀ ਸਕੀਮ ਚੱਲ ਰਹੀ ਹੈ ਐਨ ਐਮ ਐਮ ਐਸ, ਜਿਹਦੀ ਲਾਸਟ ਡੇਟ ਵੀ ਨਜ਼ਦੀਕ ਆ ਗਈ ਹੋਈ ਹੈ। ਇਹ ਜਦੋਂ Department of School Education and Literacy, ਇਹਦੇ ਡਰੋਪ ਡਾਊਨ ਬਟਨ 'ਤੇ ਕਲਿੱਕ ਕਰੋਗੇ, ਇਸ ਤਰੀਕੇ ਨਾਲ ਤੁਹਾਨੂੰ ਸਕੀਮ ਦਾ ਜਿਹੜਾ ਸ਼ਡਿਊਲ ਸ਼ੋ ਹੋ ਜਾਏਗਾ। ਪ੍ਰੋਪਰ ਸਕੀਮ ਦਾ ਤੁਸੀਂ ਸ਼ਡਿਊਲ ਦੇਖ ਸਕਦੇ ਹੋ। ਹਾਂ, ਜਿਹੜੀਆਂ ਸ਼ਰਤਾਂ ਦੇਖਣੀਆਂ ਉਹ ਇੱਧਰ ਸਪੈਸੀਫਿਕੇਸ਼ਨਸ ਜਿੱਥੇ ਲਿਖਿਆ ਹੋਇਆ, ਇਹਦੇ ਵਿੱਚੋਂ ਤੁਸੀਂ ਪੂਰ ਪ੍ਰੋਪਰ ਸਕੀਮ ਬਾਰੇ ਜਾਣਕਾਰੀ ਲੈ ਸਕਦੇ ਹੋ। ਐਫ ਏ ਕਿਊ ਦੇ ਵਿੱਚ ਜਿਹੜੇ ਅਕਸਰ ਹੀ ਸਵਾਲ ਤੁਹਾਡੇ ਕੋਲ ਹੁੰਦੇ ਆ, ਬੇਸਿਕ ਸਵਾਲ, ਉਹਨਾਂ ਦੇ ਜਵਾਬ ਜਿਹੜੇ ਆ ਪਹਿਲਾਂ ਹੀ ਦਿੱਤੇ ਹੋਏ ਆ। ਇੱਥੋਂ ਸਵਾਲਾਂ ਦੇ ਜਵਾਬ ਵਿੱਚੋਂ ਜਾ ਕੇ ਤੁਸੀਂ ਪੜ੍ਹ ਸਕਦੇ ਹੋ। ਮੋਸਟਲੀ ਤੁਹਾਡੇ ਸਵਾਲਾਂ ਦੇ ਜਵਾਬ ਇਹਦੇ ਵਿੱਚੋਂ ਮਿਲ ਜਾਣੇ ਆ। ਇਸੇ ਤਰੀਕੇ ਨਾਲ ਹੀ ਬਾਕੀ ਹੋਰ ਡਿਪਾਰਟਮੈਂਟਸ ਦੀਆਂ ਸਕੀਮਾਂ ਹੈਗੀਆਂ। ਨੈਕਸਟ ਇਸ ਤੋਂ ਅੱਗੇ ਹੈਗਾ Department of Social Justice and Empowerment, ਠੀਕ ਹੈ ਜੀ, ਬੈਕਵਰਡ ਕਲਾਸ, ਠੀਕ ਹੈ ਜੀ। ਇਹਦੇ ਵਿੱਚ ਪੀ ਐਮ ਯਸ਼ਸਵੀ ਸਕੀਮ ਜਿਹੜੀ ਹੈ, ਇਹਦੇ ਅਧੀਨ ਬੱਚਿਆਂ ਦਾ ਜਿਹੜਾ ਓ ਬੀ ਸੀ ਬੱਚੇ ਆ, ਠੀਕ ਹੈ ਜੀ, other backward class, E B C, economically backward class and D N T, denotified tribe, ਠੀਕ ਹੈ ਜੀ। ਇਹ ਸਕੀ ਜਿਹੜੇ ਬੱਚੇ ਇਹਨਾਂ ਕੈਟਾਗਰੀ ਨਾਲ ਰਿਲੇਟਡ ਨੇ, ਉਹ ਜਿਹੜੇ ਆ ਇੱਥੇ ਅਪਲਾਈ ਕਰ ਪਾਉਣਗੇ। ਅਤੇ ਸਕੀਮ ਬਾਰੇ ਜਿਹੜੀ ਕੰਪਲੀਟ ਜਾਣਕਾਰੀ ਆ ਉਹ ਤੁਸੀਂ ਸਪੈਸੀਫਿਕੇਸ਼ਨ ਜਾਂ ਐਫ ਏ ਕਿਊ ਦੇ ਵਿੱਚ ਲੈ ਸਕਦੇ ਹੋ, ਠੀਕ ਹੈ ਜੀ। ਇਸ ਦੇ ਨਾਲ ਹੀ ਤੁਸੀਂ ਕਿਸੇ ਵੀ ਸਕੀਮ ਬਾਰੇ ਜਦੋਂ ਕੋਈ ਜਾਣਕਾਰੀ ਲੈਣੀ ਹੈ ਅਤੇ ਉਹਦੇ ਵਿੱਚ ਅੱਗੇ ਕਿਸ ਤਰੀਕੇ ਨਾਲ ਖੁੱਲ੍ਹੇਗਾ, ਜਿਵੇਂ ਮੈਂ ਪਹਿਲੀ ਸਕੀਮ ਦੇ ਬਾਰੇ ਗੱਲ ਕਰ ਰਿਹਾ ਦੁਬਾਰਾ ਫਿਰ ਡਿਸੇਬਿਲਿਟੀ ਬਾਰੇ, ਸਪੈਸੀਫਿਕੇਸ਼ਨਸ ਦੇ ਉੱਤੇ ਕਲਿੱਕ ਕਰੋਗੇ। ਸਪੈਸੀਫਿਕੇਸ਼ਨ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਤੁਹਾਡੇ ਕੋਲ ਫਾਈਲ ਡਾਊਨਲੋਡ ਹੋ ਜਾਏਗੀ ਸਕੀਮ ਬਾਰੇ, ਜਿਸ 'ਚ ਕੰਪਲੀਟ ਜਾਣਕਾਰੀ ਹੋਏਗੀ। ਇਸ ਫਾਈਲ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਹੈ ਸਕੀਮ ਬਾਰੇ। ਤੁਸੀਂ ਇਹਨੂੰ ਰੀਡ ਕਰ ਲੈਣਾ ਤਾਂ ਜੋ ਜਾਣਕਾਰੀ ਵਿੱਚ ਵਾਧਾ ਹੋ ਜਾਂਦਾ। ਨੈਕਸਟ ਅੱਗੇ ਨਾਲ ਹੀ ਮੈਂ ਹੋਰ ਇੱਕ ਹਾਈਲਾਈਟ ਕੀਤਾ ਹੋਇਆ, ਜਿਹਦੇ ਵਿੱਚ ਐਲੀਜੀਬਿਲਟੀ ਜਾਂ ਕੰਡੀਸ਼ਨਸ ਲਿਖੀਆਂ ਹੋਈਆਂ, ਠੀਕ ਹੈ। ਡਿਸੇਬਲ ਬੱਚੇ ਲਈ ਫੋਰਟੀ ਪਰਸੈਂਟ ਜਿਹੜਾ ਉਹ ਜਾਂ ਉਸ ਤੋਂ ਉੱਪਰ ਵਾਲਾ ਸਰਟੀਫਿਕੇਟ ਹੋਣਾ ਜਿਹੜਾ ਉਹ ਜ਼ਰੂਰੀ ਹੈ, ਠੀਕ ਹੈ ਜੀ। ਅਤੇ ਇਹ ਜਿਹੜਾ ਵੈਲਿਡ ਸਰਟੀਫਿਕੇਟ ਹੋਣਾ ਚਾਹੀਦਾ, ਜਿਹੜਾ ਕਿ ਪੋਰਟਲ ਦੇ ਉੱਪਰ ਸ਼ੋਅ ਹੋ ਡਾਟਾ ਜਿਹਦਾ ਫੈਚ ਹੋ ਕੇ ਸ਼ੋਅ ਹੋਵੇਗਾ, ਠੀਕ ਹੈ ਜੀ। ਫੋਰਮ ਕਿਵੇਂ ਭਰਨਾ ਉਹ ਮੈਂ ਪਹਿਲੇ ਹੀ ਵੀਡੀਓਜ਼ ਬਣਾ ਚੁੱਕਾ ਵਾਂ। ਉਹਦੇ ਵਿੱਚੋਂ ਜਦੋਂ ਫੋਰਮ ਤੁਸੀਂ ਭਰਦੇ ਹੋ, ਡਿਸੇਬਿਲਟੀ ਯੈਸ ਕਰੋਗੇ, then ਉੱਥੇ ਅੱਗੇ ਬੱਚੇ ਦਾ ਜਿਹੜਾ ਡਿਸੇਬਿਲਟੀ ਦਾ ਹੈਗਾ I D card, ਜੋ ਵੀ ਕਾਰਡ ਉਹਨੂੰ ਮਿਲਿਆ ਹੋਇਆ, ਉਹਦਾ ਨੰਬਰ ਵਗੈਰਾ, ਅੱਗੇ ਸਰਟੀਫਿਕੇਟ ਨੰਬਰ ਵਗੈਰਾ ਭਰ ਕੇ ਤੁਸੀਂ ਉਸ ਨੂੰ ਜਿਵੇਂ ਅਪਲਾਈ ਕਰੋਗੇ ਤਾਂ ਨੈਕਸਟ ਅੱਗੇ ਤੁਹਾਨੂੰ ਸਕੀਮ ਅਪਲਾਈ ਹੋਏਗੀ। ਤਾਂ ਹੋਏਗੀ ਜੇ ਵੈਲਿਡ ਸਰਟੀਫਿਕੇਟ ਹੋਏਗਾ, ਠੀਕ ਹੈ ਜੀ। ਜੇ ਨਹੀਂ ਹੈ, ਬਾਈ ਚਾਂਸ ਸ਼ੋਅ ਹੋ ਰਿਹਾ, ਸੰਬੰਧਿਤ ਡਿਪਾਰਟਮੈਂਟ ਕੋਲੋਂ ਦੁਬਾਰਾ ਜਿਹੜਾ ਉਹ ਵੈਰੀਫਾਈ ਕਰਵਾ ਲੈਣਾ ਚਾਹੀਦਾ। ਇਸ ਦੇ ਇਲਾਵਾ ਹੋਰ ਸ਼ਰਤ ਕੀ ਦਿੱਤੀ ਹੋਈ ਹੈ ਵੀ ਇੱਕ ਜਿਹੜੇ ਪੇਰੈਂਟਸ ਹੈਗੇ ਆ, ਪੇਰੈਂਟਸ ਦੇ ਦੋ ਵੱਧ ਤੋਂ ਵੱਧ ਬੱਚੇ ਜਿਹੜੇ ਆ ਉਹ ਡਿਸੇਬਿਲਿਟੀ ਸਕੀਮ ਵਿੱਚ ਅਪਲਾਈ ਕਰ ਸਕਦੇ ਆ। ਹਾਂ, ਜੇ ਸੈਕਿੰਡ ਚਾਈਲਡ ਜਿਹੜਾ ਉਹ ਟਵਿਨ ਹੋ ਜਾਂਦੇ ਆ ਤਾਂ ਫਿਰ ਤਿੰਨ ਬੱਚੇ ਵੀ ਅਪਲਾਈ ਕਰ ਸਕਦੇ ਆ। ਠੀਕ ਹੈ ਜੀ। ਕਹਿਣ ਤੋਂ ਭਾਵ ਵੈਸੇ ਤਾਂ ਦੋ ਬੱਚੇ ਹੀ ਇੱਕ ਪੇਰੈਂਟਸ ਦੇ ਜਿਹੜੇ ਆ ਉਹ ਸਕਾਲਰਸ਼ਿਪ ਅਧੀਨ ਕਵਰ ਹੁੰਦੇ ਆ। ਜੇਕਰ ਸੈਕਿੰਡ ਚਾਈਲਡ ਜਿਹੜਾ ਦੂਸਰਾ ਬੱਚਾ ਉਹ ਜੋੜੇ ਹੋ ਜਾਂਦੇ ਆ, then ਉਹ ਤਿੰਨ ਬੱਚੇ ਜਿਹੜੇ ਆ ਉਹ ਵੀ ਸਕੀਮ ਵਿੱਚ ਕਵਰ ਹੋ ਜਾਣਗੇ। ਠੀਕ ਹੈ ਜੀ। ਇਸ ਤਰੀਕੇ ਨਾਲ ਸਕੀਮ ਬਾਰੇ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਜਾਏਗੀ। ਠੀਕ ਹੈ ਜੀ। ਇੱਕ ਤੁਹਾਡੇ ਦਿਮਾਗ ਵਿੱਚ ਹੋਰ ਸਵਾਲ ਚੱਲਦਾ ਹੋਣਾ ਕਿ ਪ੍ਰੀ ਮੈਟ੍ਰਿਕ ਜਿਹੜੀ ਐਸ ਸੀ ਅਪਲਾਈ ਹੁੰਦੇ ਆ ਬੱਚੇ ਜਾਂ ਸੀ ਡਬਲਯੂ ਐਸ ਐਨ ਅਧੀਨ ਅਪਲਾਈ ਹੁੰਦੇ ਆ, ਉਹਨਾਂ ਦਾ ਜਾਂ ਉਹਨਾਂ ਬਾਰੇ ਜਾਣਕਾਰੀ ਕਿੱਥੇ ਆ ਜਾਂ ਉਹਨਾਂ ਦਾ ਸ਼ਡਿਊਲ ਕਿੱਥੇ ਮਿਲੇਗਾ? ਇਹਦਾ ਵੀ ਥੋੜ੍ਹਾ ਜਿਹਾ ਇਸੇ ਪੇਜ 'ਤੇ ਮਿਲੂਗਾ, ਪਰ ਥੋੜ੍ਹਾ ਜਿਹਾ ਵੱਖਰੇ ਤਰੀਕੇ ਨਾਲ ਮਿਲੂਗਾ। ਇੱਧਰ ਨਾਲ ਹੀ ਜਦੋਂ ਤੁਸੀਂ ਸੇਮ ਪੇਜ 'ਤੇ ਹੀ ਸੀਗੇ, ਜਿੱਥੇ ਤੁਸੀਂ Department of Empowerment and Person with Disability 'ਤੇ ਜਾ ਕੇ ਸਕੀਮਸ ਦੇਖਿਆ ਸੀ, ਸੇਮ ਇਸੇ ਪੇਜ 'ਤੇ ਰਹਿਣਾ। ਖੱਬੇ ਪਾਸੇ ਤੁਹਾਡੇ ਕੋਲ ਸਰਚ ਦੀ ਆਪਸ਼ਨ ਮਿਲੇਗੀ, ਸਕੀਮਜ਼ ਔਨ ਐਨ ਐਸ ਪੀ। ਠੀਕ ਹੈ ਜੀ। ਇਹਦੇ ਵਿੱਚੋਂ ਜੋ ਡਰੋਪ ਡਾਊਨ ਬਟਨ ਤੋਂ ਤੁਸੀਂ ਸਿਲੈਕਟ ਕਰਨਾ ਸੈਂਟਰਲੀ ਸਪਾਂਸਰਡ ਸਕੀਮਸ। ਠੀਕ ਹੈ ਜੀ। ਸੈਂਟਰਲੀ ਸਪਾਂਸਰਡ ਸਕੀਮ 'ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਇਸ ਤਰੀਕੇ ਨਾਲ ਤੁਹਾਨੂੰ ਅੱਗੇ ਪੇਜ ਦੇ ਵਿੱਚ ਜਿਹੜੀਆਂ ਸਟੇਟਸ ਆ ਉਹ ਸ਼ੋ ਹੋਣਗੀਆਂ। ਅੱਗੇ ਡਿਪਾਰਟਮੈਂਟ ਸ਼ੋ ਹੋ ਰਹੇ ਸੀਗੇ, ਹੁਣ ਸਟੇਟ ਸ਼ੋ ਹੋਣਗੀਆਂ। ਜਿਹੜੀ ਜਿਹੜੀ ਵੀ ਸਟੇਟ ਦਾ ਵਿੱਚ ਸਕਾਲਰਸ਼ਿਪ ਜਿਹੜੀ ਵੀ ਸਕੀਮ ਚੱਲ ਰਹੀ ਉਹ ਇੱਥੇ ਸ਼ੋ ਹੋਏਗੀ। ਠੀਕ ਹੈ ਜੀ। ਇਹਦੇ ਵਿੱਚੋਂ ਆਪਾਂ ਆਪਣੀ ਸਟੇਟ ਪੰਜਾਬ ਜਿਹੜਾ, ਇਹਦੇ ਡਰੋਪ ਡਾਊਨ ਬਟਨ 'ਤੇ ਕਲਿੱਕ ਕਰਨਾ। ਇਸ ਤਰੀਕੇ ਨਾਲ ਤੁਹਾਨੂੰ ਜਿਹੜਾ ਹੈਗਾ ਕੰਪੋਨੈਂਟ ਵਨ ਤੇ ਕੰਪੋਨੈਂਟ ਟੂ ਜਿਹੜਾ ਉਹਨਾਂ ਦਾ ਸ਼ਡਿਊਲ ਤੇ ਪ੍ਰੋਪਰ ਸਕੀਮ ਬਾਰੇ ਜਾਣਕਾਰੀ ਜਿਹੜੀ ਆ ਉਹ ਮਿਲ ਜਾਣੀ ਹੈ। ਕੰਪੋਨੈਂਟ ਵਨ ਵਨ ਜਿਹੜਾ ਪ੍ਰੀ ਮੈਟ੍ਰਿਕ ਐਸ ਸੀ ਹੈ, ਇਹ ਜਿਹੜਾ ਹੈਗਾ ਇਹ 'ਚ ਨੌਵੀਂ ਤੇ ਦਸਵੀਂ ਕਲਾਸ ਕਵਰ ਹੁੰਦੀ ਹੈ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਕੰਪੋਨੈਂਟ ਦੋ ਹੈ ਜਿਹੜਾ ਜਿਨ੍ਹਾਂ ਦੇ ਪੇਰੈਂਟਸ, ਵਿਦਿਆਰਥੀਆਂ ਦੇ ਪੇਰੈਂਟਸ ਅਨਕਲੀਨ ਆਕੂਪੇਸ਼ਨ ਨਾਲ ਸੰਬੰਧਿਤ ਨੇ, ਇਹ ਸਕੀਮ ਉਹਨਾਂ ਲਈ ਹੈ। ਠੀਕ ਹੈ ਜੀ। ਇਹ ਸਕੀਮ ਦੇ ਵਿੱਚ ਪਹਿਲੀ ਤੋਂ ਲੈ ਕੇ ਬਾਰ੍ਹਵੀਂ ਤੱਕ ਸਾਰੇ ਬੱਚੇ ਅਪਲਾਈ ਹੋ ਜਾਂਦੇ ਆ ਕੰਪੋਨੈਂਟ ਟੂ ਦੇ ਵਿੱਚ। ਠੀਕ ਹੈ ਜੀ। ਮਲੀਨ ਧੰਦਾ ਕਿਹਾ ਜਾਂਦਾ ਇਹਨੂੰ। ਠੀਕ ਹੈ ਜੀ। ਅਨਕਲੀਨ ਆਕੂਪੇਸ਼ਨ ਆਪਾਂ ਇਹਨੂੰ ਇੰਗਲਿਸ਼ 'ਚ ਬੋਲ ਦਿੰਦੇ ਹਾਂ। ਕੰਪੋਨੈਂਟ ਟੂ ਹੈ ਅਤੇ ਕੰਪੋਨੈਂਟ ਵਨ ਹੈਗਾ ਜੀ ਪ੍ਰੀ ਮੈਟ੍ਰਿਕ ਐਸ ਸੀ, ਜਿਹਦੇ ਵਿੱਚ ਸਿਰਫ ਨੌਵੀਂ ਅਤੇ ਦਸਵੀਂ ਕਲਾਸ ਹੀ ਕਵਰ ਹੋਏਗੀ। ਠੀਕ ਹੈ ਜੀ। ਇਹ ਸੀ ਸਕੀਮਾਂ ਬਾਰੇ ਮੁੱਢਲੀ ਜਾਣਕਾਰੀ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।